ਤੇ جے ਪਾਤਰ ਸਾਹਿਬ ਦੀ ਗੱਲ ਕਰੀਏ ਤੇ ਪਾਤਰ ਸਾਹਿਬ ਕਹਿੰਦੇ ਆ ਕਿ ਹਰ ਵਾਰੀ ਮੈਲਾ ਜਾਣ ਕੇ ਤੂੰ ਆਪਣਾ ਹੀ ਮੁਖ ਕਿਉਂ ਨੋਚ ਲਿਆ। ਸ਼ੀਸ਼ੇ ਵੀ ਮੈਲੇ ਹੁੰਦੇ ਨੇ, ਪਾਣੀ ਵੀ ਗੰਧਲੇ ਹੁੰਦੇ ਨੇ। ਤੇ ਇਹ ਯਾਦਾਂ ਵਾ ਮੇਰੀਆਂ ਜਿਹੜੀਆਂ ਉਹ ਪਾਤਰ ਸਾਹਿਬ ਨਾਲ ਜੁੜੀਆਂ, ਮੈਨੂੰ ਪਾਤਰ ਸਾਹਿਬ ਨਾਲ ਰਹਿਣ ਦਾ ਮੌਕਾ ਮਿਲਿਆ। ਗੁਲਜ਼ਾਰ ਸਾਹਿਬ ਦੀ ਗੱਲ ਕਰੀਏ ਤੇ ਗੁਲਜ਼ਾਰ ਸਾਹਿਬ ਦੀ ਕਲਮ ਜਿਹੜੀ ਆ, ਉਹ ਬੜੀ ਗਹਿਰੀ ਆ। ਜਿੱਥੇ ਵੀ ਕਲਮ ਰੱਖ ਦਿੰਦੇ ਨੇ, ਉੱਥੋਂ ਸ਼ਾਇਰੀ ਦਾ ਪ੍ਰਵਾਹ ਸ਼ੁਰੂ ਹੋ ਜਾਂਦਾ। ਇਹ ਮਧੂ ਮੱਖੀ ਵਰਗੇ ਹੁੰਦੇ ਸੁਭਾਅ ਦੇ ਥੋੜ੍ਹੇ ਜਿਹੇ ਕੌੜੇ ਸ਼ਾਇਰ, ਪਰ ਇਹ ਜਾਣਦੇ ਆ ਵੀ ਸ਼ਹਿਦ ਕਿਸ ਤਰ੍ਹਾਂ ਕੱਢਿਆ ਜਾਂਦਾ। ਸ਼ੁਭ ਸਵੇਰ ਦੋਸਤੋ, ਮੇਰਾ ਚੈਨਲ ਝੰਗ ਦੀ ਰਾਹ ਤੇ ਸਵਾਗਤ ਆ ਸਾਰਿਆਂ ਦਾ। ਜਿੱਥੇ ਜਿੱਥੇ ਮੈਨੂੰ ਵੇਖ ਰਹੇ ਦੇਸ਼ ਵਿਦੇਸ਼ 'ਚ, ਮੇਰੇ ਵੱਲੋਂ ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਸਲਾਮ, ਆਦਾਬ। ਆਦਤ ਹੈ, ਲਤ ਹੈ ਜਾਂ ਖੁਮਾਰੀ ਹੈ, ਰੋਜ਼ ਇੱਕ ਬਾਰ ਤੇਰੀ ਤਸਵੀਰ ਦੇਖਨੇ ਕੀ ਬਿਮਾਰੀ ਹੈ। ਇਹ ਦੋਸਤੋ, ਇਹ ਬੜਾ ਪਿਆਰਾ ਸ਼ੇਅਰ ਆ ਜੌਨ ਐਲੀਆ ਸਾਹਿਬ ਦਾ। ਤੇ ਜੌਨ ਐਲੀਆ ਸਾਹਿਬ ਵੀ ਕਮਾਲ ਕਰਦੇ ਉਰਦੂ ਦੇ ਵਿੱਚ ਲਿਖਣ 'ਚ ਆਪਣਾ ਬਹੁਤ ਵੱਡਾ ਮੁਕਾਮ ਰੱਖਦੇ ਸੀ। ਅਜ਼ੀਮ ਸ਼ਾਇਰ, ਅਜ਼ੀਮ ਫਨਕਾਰ। ਉਹਨਾਂ ਦੇ ਸ਼ਬਦਾਂ ਦੇ ਵਿੱਚ ਜਿਹੜਾ ਸੀ ਕਮਾਲ ਦੀਆਂ ਜਿਹੜੀਆਂ ਰਮਜ਼ਾਂ ਸੀ, ਛੁਪੀਆਂ ਸੀ। ਆਦਤ ਹੈ, ਲਤ ਹੈ ਜਾਂ ਖੁਮਾਰੀ ਹੈ, ਰੋਜ਼ ਤੇਰੀ ਤਸਵੀਰ ਦੇਖਨੇ ਕੀ ਬਿਮਾਰੀ ਹੈ। ਤੇ ਕੁਝ ਇਸ ਤਰ੍ਹਾਂ ਦਾ ਹੈ ਦੋਸਤੋ, ਇਹ ਜਿਹੜਾ ਯੂਟਿਊਬ ਚੈਨਲ ਹੁੰਦੇ ਆ, ਇਹਨਾਂ 'ਚ ਵੀ ਇਹ ਆਦਤ ਹੈ, ਲਤ ਹੈ ਜਾਂ ਖੁਮਾਰੀ ਹੈ, ਜਾਂ ਮਜਬੂਰੀ ਵੀ ਸਮਝ ਲਓ ਕਿ ਆਪਾਂ ਇੱਕ ਦੂਜੇ ਦੇ ਰੂਬਰੂ ਹੋਣਾ ਹੁੰਦਾ ਤੇ ਕੋਈ ਗੱਲਬਾਤ ਕਰਨੀ ਹੁੰਦੀ ਆ। ਤੇ ਮੇਰੀ ਕੋਸ਼ਿਸ਼ ਇਹੀ ਹੁੰਦੀ ਆ ਕਿ ਮੇਰੀ ਗੱਲਬਾਤ ਦੇ ਵਿੱਚੋਂ ਜੋ ਕੋਈ ਬੱਚਾ ਵੇਖਦਾ ਜਾਂ ਕੋਈ ਨਾ ਕੋਈ ਚੀਜ਼ ਹਾਸਲ ਹੋ ਸਕੇ। ਤੇ ਮੈਂ ਬਨਿਸਬਤ ਇਹ ਕਿ ਕੌੜਾ ਅੱਕ ਜਾਂ ਕੋਈ ਇਹੋ ਜਿਹੀ ਚੀਜ਼ ਤੁਹਾਡੀ ਤਲੀ ਤੇ ਧਰਾਂ, ਮੇਰੀ ਕੋਸ਼ਿਸ਼ ਹੁੰਦੀ ਹੈ ਕਿ ਜਿਸ ਤਰ੍ਹਾਂ ਉਹ ਭੀਲਣੀ ਨੇ ਮਿੱਠੇ ਬੇਰ, ਉਹ ਜਦੋਂ ਉਹਨੂੰ ਸਵਾਦ ਆਉਂਦਾ ਸੀ ਵੀ ਬੇਰ ਮਿੱਠਾ, ਤੇ ਉਹ ਇੱਕ ਆਸ 'ਚ ਰੱਖ ਲੈਂਦੀ ਸੀ ਕਿ ਜਦੋਂ ਰਾਮ ਆਉਣਗੇ ਤੇ ਮੈਂ ਉਹਨਾਂ ਨੂੰ ਖਵਾਊਂਗੀ। ਤੇ ਮੇਰੇ ਜਿਹੜੇ ਸ਼ਬਦ ਆ ਵੀ ਉਹ ਮਿੱਠੇ ਬੇਰ ਆ, ਜਿਹੜੇ ਮੈਂ ਥੋੜ੍ਹੇ ਥੋੜ੍ਹੇ ਟੁੱਕੇ ਆ, ਪਰ ਕੋਸ਼ਿਸ਼ ਇਹੋ ਹੀ ਆ ਕਿ ਮੈਂ ਜਦੋਂ ਵੀ ਤੁਸੀਂ ਮਿਲੋਗੇ, ਇਹ ਤੁਹਾਡੀ ਤਲੀ ਤੇ ਧਰ ਸਕਾਂ, ਟਿਕਾ ਸਕਾਂ ਔਰ ਜੋ ਮੈਂ ਮੁਰਾਦ ਚਾਹੀ ਪ੍ਰਮਾਤਮਾ ਤੋਂ, ਉਹ ਪਾ ਸਕਾਂ। ਔਰ ਇਸ ਮਾਧਿਅਮ ਰਾਹੀਂ ਮੈਂ ਤੁਹਾਡੇ ਤੱਕ ਪਹੁੰਚਦਾ, ਤੁਹਾਡੇ ਨਾਲ ਗੱਲਾਂ ਕਰਦਾ। ਇਹ ਬਹੁਤ ਪਿਆਰਾ ਮਾਧਿਅਮ ਆ। ਇੱਥੇ ਜਦੋਂ ਮੈਂ ਸਵੇਰੇ ਸੈਰ ਨੂੰ ਆਉਣਾ, ਮੈਂ ਹੰਬਿਆ ਹੁੰਦਾ, ਹੁੱਸਿਆ ਹੁੰਦਾ, ਮੇਰਾ ਜ਼ੋਰ ਲੱਗਾ ਹੁੰਦਾ, ਪਰ ਫਿਰ ਵੀ ਮੈਂ ਜਿੰਨਾ ਚਿਰ ਦੋ ਸ਼ਬਦਾਂ ਦੀ ਤੁਹਾਡੇ ਨਾਲ ਸਾਂਝ ਨਹੀਂ ਪਾ ਲੈਂਦਾ, ਮੈਨੂੰ ਖੁਸ਼ੀ, ਮੈਨੂੰ ਚੈਨ, ਮੈਨੂੰ ਸਕੂਨ ਹਾਸਲ ਨਹੀਂ ਹੁੰਦਾ, ਕਿਉਂਕਿ ਜ਼ਿੰਦਗੀ ਦੇ ਵਿੱਚ ਆਵਾਜ਼ਾਰੀਆਂ ਹੀ ਬਹੁਤ ਹੰਢਾਈਆਂ, ਬੜਾ ਕੁਝ ਹਰ ਕਿਸੇ ਨੇ ਵੇਖਿਆ, ਧੋਖੇ ਵੀ ਹਰ ਕਿਸੇ ਨੇ ਖਾਧੇ ਆ, ਵਿਸ਼ਵਾਸ ਵੀ ਹਰ ਕਿਸੇ ਦਾ ਟੁੱਟਾ, ਬੜੇ ਬੜੇ ਉਹਨਾਂ ਬੰਦਿਆਂ ਨਾਲ ਵਾਹ ਪਿਆ ਜਿਨ੍ਹਾਂ ਨੇ ਤੁਹਾਡੀਆਂ ਪਿੱਠਾਂ 'ਚ ਛੁਰੇ ਮਾਰੇ ਹੋਣਗੇ।
ਪਰ ਧੋਖਾ ਦੇਣਾ ਮਾੜਾ ہوندا، ਧੋਖਾ ਖਾਣਾ ਮਾੜਾ ਨਹੀਂ ਹੁੰਦਾ। ਤੇ ਜਦੋਂ ਵੀ ਕੋਈ ਤੁਹਾਡੇ ਨਾਲ ਕੋਈ ਕਰਦਾ ਵਧੀਕੀ ਜਾਂ ਕੁਝ ਵੀ, ਤੇ ਕੋਈ ਗੱਲ ਨਹੀਂ, ਜੇ ਤੁਸੀਂ ਆਪ ਹਿਸਾਬ ਕਰਨ ਲੱਗ ਪਓ, ਫਿਰ ਪਰਮਾਤਮਾ ਉਸ ਚੀਜ਼ ਦਾ ਹਿਸਾਬ ਨਹੀਂ ਕਰਦਾ। ਔਰ ਕੁਦਰਤ ਕਿਸੇ ਨੂੰ ਨਹੀਂ ਬਖਸ਼ਦੀ, ਉਹ ਹਰ ਚੀਜ਼ ਦਾ ਹਿਸਾਬ ਕਰਦੀ ਆ, ਸਾਡੀ ਛੋਟੀ ਤੋਂ ਛੋਟੀ ਗੱਲ ਦਾ ਵੀ। गुज़रते लम्हों में सदियाँ तलाश करता हूँ, प्यास इतनी है कि नदियाँ तलाश करता हूँ। ਕਮਾਲ ਆ ਸ਼ਬਦ ਜਿਹੜੇ ਆ, गुज़रते लम्हों में, ਇੱਕ ਲਮਹੇ ਦੇ ਵਿੱਚ ਕਦੀ ਸਦੀ ਸਮਾ ਸਕਦੀ ਆ, ਪਰ ਜਿਹੜਾ ਲਮਹਾ ਲਮਹਾ ਉਹ ਸਦੀਆਂ ਹੋ ਜਾਂਦਾ। ਔਰ ਵਾਕਿਆ ਹੀ ਸ਼ਾਇਰ ਆ ਜਿਹੜਾ, ਜੇ ਉਹ ਗਾਗਰ 'ਚ ਸਾਗਰ ਭਰ ਸਕਦਾ ਨਾ, ਤੇ ਸ਼ਾਇਰ ਦੀ ਜਿਹੜੀ ਇੱਕ ਲਮਹੇ ਦੇ ਵਿੱਚ ਉਹ ਸਦੀ ਵੀ ਉਹ ਵਸਾ ਸਕਦਾ, ਬਣਾ ਸਕਦਾ, ਉਗਾ ਸਕਦਾ। ਕਿਉਂਕਿ ਜਿਹੜੀ ਸ਼ਾਇਰੀ ਆ, ਇਹ ਸਾਡੇ ਬਾਬੇ ਨਾਨਕ ਹੁਣਾਂ ਦੁਆਰਾ ਸਾਨੂੰ ਦਿੱਤੀ ਗਈ ਦਾਤ ਆ। ਉਹਨਾਂ ਨੇ ਸਾਨੂੰ ਇਕੱਠੀ ਕਰਕੇ ਸਾਡੀ ਝੋਲੀ 'ਚ ਪਾਈ। ਔਰ ਸ਼ਾਇਰੀ ਦੀ ਸਿਖਰ ਵੇਖਣੀ ਹੋਵੇ ਤੇ ਅਸੀਂ ਗੁਰੂ ਨਾਨਕ ਸਾਹਿਬ ਦੀ ਜਦੋਂ ਪੜ੍ਹਦੇ ਹਾਂ ਬਾਣੀ ਨੂੰ, ਤੁਸੀਂ ਦੇਖ ਸਕਦੇ ਜੇ ਕਿ ਉਹਨਾਂ ਸ਼ਬਦਾਂ ਦੇ ਵਿੱਚ ਕੀ ਕਮਾਲ ਘੋਲ ਕੇ ਸਾਡੀ ਦਵਾਈ ਬਣਾਈ ਆ, ਜਿਹੜੀ ਅਸੀਂ ਅੱਜ ਤੱਕ ਪੀ ਨਹੀਂ ਸਕੇ, ਨਾ ਸਾਨੂੰ ਪੀਣ ਦਿੱਤੀ ਗਈ ਆ। ਜੇ ਅਸੀਂ ਪੀਏ ਤੇ ਸ਼ਾਇਦ ਸਾਡਾ ਆਰਾਮ ਬਹੁਤ, ਸਾਡਾ ਸਕੂਨ ਆ, ਬਹੁਤ ਗਹਿਰਾ ਹੋ ਜੇ। गुज़रते लम्हों में सदियाँ तलाश करता हूँ, प्यास इतनी है कि नदियाँ तलाश करता हूँ। ਗੁਲਜ਼ਾਰ ਸਾਹਿਬ ਦੀ ਗੱਲ ਕਰੀਏ ਤੇ ਗੁਲਜ਼ਾਰ ਸਾਹਿਬ ਦੀ ਕਲਮ ਜਿਹੜੀ ਆ, ਉਹ ਬੜੀ ਗਹਿਰੀ ਆ। ਉਹਨਾਂ ਨੇ ਸਿਰਫ ਫਿਲਮੀ ਸੰਗੀਤ ਹੀ ਨਹੀਂ ਦਿੱਤਾ ਜਾਂ ਉਹਨਾਂ ਨੂੰ ਸੰਗੀਤ ਨੂੰ ਸ਼ਬਦ ਨਹੀਂ ਦਿੱਤੇ, ਉਹਨਾਂ ਨੇ ਬਹੁਤ ਕੁਝ ਇਸ ਤੋਂ ਹਟ ਕੇ ਵੀ ਲਿਖਿਆ। उगता हुआ सूरज दुआ दे आपको, खिलता हुआ फूल खुशबू दे आपको, हम आपको क्या दे सकते हैं, देने वाला हज़ार खुशियाँ दे आपको। ਗੁਲਜ਼ਾਰ ਸਾਹਿਬ ਦੇ ਸ਼ਬਦ ਆ। ਔਰ ਇਹਨਾਂ ਦੀ ਕਵਿਤਾ ਜਿਹੜੀ ਆ, ਉਹ ਪਾਣੀ ਵਾਂਗੂ ਵਹਿੰਦੀ ਆ। ਗੱਲ ਕਰਦੇ ਸੀ ਜਦੋਂ ਕਵਿਤਾ ਦੀ, ਜਿੱਥੇ ਵੀ ਕਲਮ ਰੱਖ ਦਿੰਦੇ ਨੇ, ਉੱਥੋਂ ਸ਼ਾਇਰੀ ਦਾ ਉਹ ਪ੍ਰਵਾਹ ਸ਼ੁਰੂ ਹੋ ਜਾਂਦਾ। ਔਰ ਕੋਈ ਧਰਤੀ ਉਹੋ ਹੀ ਹੁੰਦੀ ਆ, ਜ਼ਮੀਨ ਉਹੋ ਹੀ ਹੁੰਦੀ ਆ, ਉਸੇ ਦੇ ਵਿੱਚ ਹੀ ਅੱਕ ਉੱਗਦਾ, ਉਸੇ ਦੇ ਵਿੱਚ ਹੀ ਬੇਰ ਉੱਗਦੇ ਆ। ਔਰ ਉਹਨਾਂ ਫੁੱਲਾਂ ਦੇ ਉੱਤੋਂ ਹੀ ਜਿਹੜੀ ਆ ਮੱਖੀ ਜਿਹੜੀ ਹੁੰਦੀ ਆ, ਮਧੂ ਮੱਖੀ, ਉਹ ਅੱਕ ਚੋਂ ਵੀ ਸ਼ਹਿਦ ਕੱਢ ਲੈਂਦੀ ਆ। ਔਰ ਜਿਹੜੇ ਮਿੱਠੇ ਫੁੱਲ ਆ, ਉਹਨਾਂ ਚੋਂ ਤੇ ਸ਼ਹਿਦ ਨਿਕਲਦਾ ਹੀ ਨਿਕਲਦਾ।
ਇਹ ਮਧੂ ਮੱਖੀ ਵਰਗੇ ਹੁੰਦੇ ਸੁਭਾਅ ਦੇ ਥੋੜ੍ਹੇ ਜਹੇ ਕੌੜੇ ਸ਼ਾਇਰ, ਪਰ ਇਹ ਜਾਣਦੇ ਆ ਵੀ ਸ਼ਹਿਦ ਕਿਸ ਤਰ੍ਹਾਂ ਕੱਢਿਆ ਜਾਂਦਾ। ਔਰ ਇਹ ਸ਼ਾਇਰੀ ਦਾ ਜਿਹੜਾ ਨਿਚੋੜ ਆ ਸ਼ਬਦਾਂ 'ਚ, ਇਹ ਉਸ ਰਸ ਨੂੰ ਕੱਢ ਲੈਂਦੇ ਆ ਜਿਹੜਾ ਸਾਡੀ ਤਲੀ ਤੇ ਧਰ ਦਿੰਦੇ ਆ। ਔਰ ਇਹਨਾਂ ਦੇ ਸ਼ਬਦ ਆ ਜਿਹੜੇ ਉਹ ਸਾਡੇ ਵਾਸਤੇ ਜਿਹੜਾ ਉਹ ਦੁਆ ਹੋ ਜਾਂਦੇ ਆ, ਖੁਸ਼ਬੂ ਹੋ ਜਾਂਦੇ ਆ, ਸ਼ਿਫਾ ਹੋ ਜਾਂਦੇ, ਸਾਡੀ ਰੂਹਾਨੀਅਤ ਦੀ ਬੰਦਗੀ ਦੀ ਉਹ ਮਾਲਾ ਹੋ ਜਾਂਦੇ ਆ, ਤਸਬੀਹ ਹੋ ਜਾਂਦੇ ਆ। ਇਹਨਾਂ ਬਾਰੇ ਤੇ ਕਿਆ ਹੀ ਅਸੀਂ ਗੱਲ ਕਰ ਸਕਦੇ ਆਂ। ਤੇ ਜੇ ਪਾਤਰ ਸਾਹਿਬ ਦੀ ਗੱਲ ਕਰੀਏ ਤੇ ਪਾਤਰ ਸਾਹਿਬ ਕਹਿੰਦੇ ਆ ਕਿ ਹਰ ਵਾਰੀ ਮੈਲਾ ਜਾਣ ਕੇ ਤੂੰ ਆਪਣਾ ਹੀ ਮੁਖ ਕਿਉਂ ਨੋਚ ਲਿਆ? ਸ਼ੀਸ਼ੇ ਵੀ ਮੈਲੇ ਹੁੰਦੇ ਨੇ, ਪਾਣੀ ਵੀ ਗੰਧਲੇ ਹੁੰਦੇ ਨੇ। ਪਰ ਪਾਤਰ ਸਾਹਿਬ ਦੀ ਤੇ ਕਿਆ ਬਾਤ ਸੀ। ਔਰ ਕੁਝ ਯਾਦਾਂ ਵਾ ਮੇਰੀਆਂ ਜਿਹੜੀਆਂ ਉਹ ਪਾਤਰ ਸਾਹਿਬ ਨਾਲ ਜੁੜੀਆਂ, ਮੈਨੂੰ ਪਾਤਰ ਸਾਹਿਬ ਨਾਲ ਰਹਿਣ ਦਾ ਮੌਕਾ ਮਿਲਿਆ। ਪੰਜਾਬੀ ਦੇ ਅਜ਼ੀਮ ਸ਼ਾਇਰ ਸੀ। ਤੇ ਮੈਨੂੰ ਡਾਕਟਰ ਕੈਰੋਂ ਸਾਹਿਬ ਨਾਲ ਇੱਕ ਵਾਰੀ ਅਸੀਂ ਬਟਾਲੇ ਗਏ ਤੇ ਡਾਕਟਰ ਰਵਿੰਦਰ ਨੇ ਬਟਾਲੇ ਵਾਲੇ ਸਾਹਿਤਕਾਰ, ਉਹਨਾਂ ਦੇ ਫਾਦਰ ਸਾਹਿਬ ਦੀ ਬਰਸੀ ਸੀ। ਉੱਥੇ ਮੈਂ ਪਾਤਰ ਸਾਹਿਬ ਨੂੰ ਪਹਿਲੀ ਵਾਰੀ ਮਿਲਦਾ। ਤੇ ਕੈਰੋਂ ਸਾਹਿਬ ਨੇ ਮੇਰੀ ਡਿਊਟੀ ਲਾਈ, ਡਾਕਟਰ ਜੋਗਿੰਦਰ ਸਿੰਘ ਕੈਰੋਂ ਹੋਣਾਂ, ਜਿਨ੍ਹਾਂ ਦਾ ਨਾਵਲ ਨਾਦ ਬਿੰਦ 40 ਭਾਸ਼ਾਵਾਂ 'ਚ ਛਪਿਆ। ਤੇ ਉਹਨਾਂ ਨੇ ਮੈਨੂੰ ਕਿਹਾ ਵੀ ਤੂੰ ਕੀਰਤ ਅੱਜ ਪਾਤਰ ਸਾਹਿਬ ਦੇ ਨਾਲ ਹੀ ਰਹਿਣਾ। ਤੇ ਅੰਨ੍ਹਾ ਕੀ ਭਾਲੇ ਦੋ ਅੱਖਾਂ, ਤੇ ਮੈਨੂੰ ਹੋਰ ਕੀ ਚਾਹੀਦਾ ਸੀ। ਮੈਂ ਫਿਰ ਪਾਤਰ ਸਾਹਿਬ ਦੇ ਨਾਲ ਜਿਹੜਾ ਸੀ ਉਹ 3-4 ਘੰਟੇ ਸਮਾਂ ਜਿਹੜਾ ਬਤੀਤ ਕੀਤਾ। ਤੇ ਜਦੋਂ ਵੀ ਮੈਨੂੰ ਮੌਕਾ ਮਿਲਦਾ ਸੀ, ਮੈਂ ਕੋਈ ਕਵਿਤਾ ਦੀ ਗੱਲ ਛੇੜ ਲੈਂਦਾ ਸੀ। ਮੈਨੂੰ ਪਤਾ ਸੀ ਪਾਤਰ ਸਾਹਿਬ ਦੀਆਂ ਜਿਹੜੀਆਂ ਨਾੜੀਆਂ ਵਾ, ਜਿਸ ਤਰ੍ਹਾਂ ਸਾਰੇ ਸਰੀਰ 'ਚ ਖੂਨ ਵਹਿੰਦਾ, ਪਾਤਰ ਸਾਹਿਬ ਦੇ ਕਵਿਤਾ ਵਹਿੰਦੀ ਆ। ਔਰ ਮੈਂ ਕਿਸੇ ਕਿਸੇ ਨਸ ਨੂੰ ਨੱਪਦਾ ਰਿਹਾ ਔਰ ਕੋਈ ਮੈਨੂੰ ਜਿਹੜੀਆਂ ਪਾਤਰ ਸਾਹਿਬ ਨੇ ਗੱਲਾਂ ਜਿਹੜੀਆਂ ਸੀ ਉਹ ਟਿਪਸ ਉਹ ਸ਼ਾਇਰੀ ਦੇ ਦਿੰਦੇ ਰਹੇ। ਇਹ ਉਹ ਅਤੀਤ ਦੀਆਂ ਯਾਦਾਂ ਜਿਹੜਾ ਸਾਡਾ ਸਰਮਾਇਆ ਬਣ ਜਾਂਦੀਆਂ। ਔਰ ਇਹ ਜੇ ਅਜ਼ੀਮ ਸ਼ਾਇਰ ਹੁੰਦੇ ਆ, ਫਨਕਾਰ ਹੁੰਦੇ ਆ, ਇਹ ਰੱਬ ਵਰਗੇ ਹੁੰਦੇ ਆ। ਇਹਨਾਂ ਦੀ ਸੰਗਤ ਮਾਣੀ ਜਿਹੜੀ ਦੋ ਘੜੀ ਦੋ ਪਲ ਦੀ, ਉਹ ਬੜੀ ਸਾਡੇ ਵਾਸਤੇ ਨਿਆਮਤ ਹੋ ਜਾਂਦੀ ਹੈ। ਸਾਡੀ ਝੋਲੀ ਸਦਾ ਹੀ ਇਹਨਾਂ ਦੇ ਅਹਿਸਾਸ ਨਾਲ ਭਰੀ ਰਹਿੰਦੀ, ਕਦੀ ਵੀ ਸੱਖਣੀ ਨਹੀਂ ਹੁੰਦੀ। लोग अक्सर पूछते हैं कि कोई तकलीफ तो नहीं। लोग अक्सर पूछते हैं कि कोई तकलीफ तो नहीं, उनको क्या बताएं कि हमने क्या खो दिया है अपनों को पाते पाते। ਇਹਨਾਂ ਸ਼ਬਦਾਂ ਦੇ ਵਿੱਚ ਤੁਸੀਂ ਦੇਖ ਸਕਦੇ ਜੀ ਵੀ ਗੁਲਜ਼ਾਰ ਸਾਹਿਬ ਦਾ ਜਿਹੜਾ ਦਰਦ ਆ, ਕਿਸੇ ਬੇਗਾਨੇ ਨਾਲ ਨਹੀਂ ਗਾ। ਤੇ ਸ਼ੇਰਾਂ ਦੀ ਜਿਹੜੀ ਪੀੜ ਆ ਸ਼ਬਦਾਂ ਦੀ, हमने क्या खो दिया है अपनों को पाते पाते। लोग अक्सर पूछते हैं, कोई तकलीफ तो नहीं। ਜਿਹੜੀ ਤਕਲੀਫ, ਜੋ ਦਰਦ ਆਪਣੇ ਦਿੰਦੇ ਆ, ਉਹ ਆਪਣੇ ਹੀ ਦਿੰਦੇ ਆ, ਬੇਗਾਨੇ ਨਹੀਂ ਆ ਕੇ ਦੇ ਸਕਦੇ। ਤੇ ਕਿਉਂਕਿ ਮੈਂ ਤੇ ਫਿਰ ਕੋਈ ਗੱਲਬਾਤ ਕਰਨੀ ਹੁੰਦੀ ਆ, ਮੈਂ ਤੇ ਕੋਈ ਸਾਹਿਤਕ ਪੰਕਤੀ ਲੱਭਣੀ ਹੁੰਦੀ ਆ, ਮੈਂ ਤੇ ਫਿਰ ਇਹਨੂੰ ਪਾਤਰ ਸਾਹਿਬ ਨੂੰ ਹੀ ਜਿਹੜਾ ਵਾ ਅੱਜ ਤੁਹਾਡੇ ਨਾਲ ਕੋਟ ਕਰੂੰਗਾ ਤੇ ਗੁਲਜ਼ਾਰ ਸਾਹਿਬ ਨੂੰ ਕਰੂੰਗਾ। ਤੇ ਬੜੇ ਹੀ ਪਿਆਰੇ ਸ਼ਬਦ ਆ ਕਿ लोग अक्सर पूछते हैं कि कोई तकलीफ तो नहीं, हम क्या बताएं कि हमने क्या खो दिया है अपनों को पाते पाते। ਇਹਦੇ 'ਚ ਬਹੁਤਾ ਐਕਸਪਲੇਨ ਕਰਨ ਨੂੰ ਕੁਝ ਨਹੀਂ, ਪਰ ਜੇ ਕਿਸੇ ਨੇ ਸਮਝਣਾ ਹੋਵੇ ਇਹਨਾਂ ਪੰਕਤੀਆਂ ਨੂੰ ਤੇ ਬਹੁਤ ਗਹਿਰਾ ਜਾ ਕੇ ਸਮਝ ਸਕਦਾ। ਬਹੁਤ ਹੀ ਜਿਹੜੇ ਗੁਲਜ਼ਾਰ ਸਾਹਿਬ ਲਿਖਦੇ ਆ, ਕਮਾਲ ਦਾ ਲਿਖਦੇ ਆ ਜੀ, ਜੋ ਵੀ ਲਿਖਦੇ ਆ। ਤੇ ਦੋਸਤੋ, ਇਹ ਸੀ ਮੇਰੀ ਅੱਜ ਦੀ ਸਾਂਝ, ਜਿਹਦੇ ਵਿੱਚ ਮੈਂ ਕੋਈ ਛੋਟੇ ਛੋਟੇ ਸ਼ਬਦ ਸੀ ਜਿਹੜੇ ਸ਼ਾਇਰੀ ਦੇ, ਉਹਦੇ ਰਾਹੀਂ ਅੱਜ ਸ਼ਾਇਰਾਂ ਨੂੰ ਯਾਦ ਕੀਤਾ, ਅਜ਼ੀਮ ਸ਼ਾਇਰਾਂ ਨੂੰ। ਤੇ ਇਸ ਤਰ੍ਹਾਂ ਹੀ ਮੇਰੀ ਚੈਨਲ ਨੂੰ ਲਾਈਕ ਤੇ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ, ਤਾਂ ਕਿ ਮੈਂ ਤੁਹਾਡੇ ਨਾਲ ਮਿੱਠੀਆਂ ਪਿਆਰੀਆਂ ਸਾਂਝਾਂ ਪਾਉਂਦਾ ਰਹਿ ਸਕਾਂ। ਮੈਂ ਤੁਹਾਡਾ ਆਪਣਾ ਕੀਰਤ ਪ੍ਰਤਾਪ ਪੰਨੂ। ਜਿਉਂਦੇ ਰਹੋ, ਵਸਦੇ ਰਹੋ।